ਦੋਸਤੋ, ਜਦੋਂ ਸਾਡਾ ਦਿਮਾਗ ਚੰਗੀ ਤਰ੍ਹਾਂ ਕੰਮ ਕਰਦਾ ਹੈ, ਉਦੋਂ ਹੀ ਅਸੀਂ ਚੰਗਾ ਸੋਚ ਸਕਦੇ ਹਾਂ ਤੇ ਜੀਵਨ ਵਿੱਚ ਚੰਗੇ ਚੰਗੇ ਬਦਲਾਵ ਲਿਆ ਸਕਦੇ ਹਾਂ। ਜੇਕਰ ਤੁਸੀਂ ਜੀਵਨ ਵਿੱਚ ਵੱਡੇ ਵੱਡੇ ਫੈਸਲੇ ਲੈਣੇ ਹੁੰਦੇ ਨੇ ਤੇ ਮੁਸ਼ਕਲ ਹਾਲਾਤਾਂ ਨਾਲ ਨਜਿੱਠਣਾ ਹੁੰਦਾ ਹੈ, ਤਾਂ ਮਾਨਸਿਕ ਤੌਰ ਤੇ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ। ਇਹ ਜ਼ਰੂਰੀ ਨਹੀਂ ਹੈ ਕਿ ਤੁਹਾਡੇ ਜੀਵਨ ਵਿੱਚ ਹਰ ਪਲ ਚੰਗਾ ਹੀ ਹੋਵੇ ਤੇ ਤੁਸੀਂ ਸਿਰਫ ਉਦੋਂ ਹੀ ਖੁਸ਼ ਰਹੋ। ਕਈ ਵਾਰ ਤੁਹਾਡੇ ਜੀਵਨ ਵਿੱਚ ਅਜਿਹੇ ਹਾਲਾਤ ਵੀ ਆਉਣਗੇ ਜਦੋਂ ਤੁਹਾਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਦੌਰਾਨ ਕਈ ਵਾਰ ਹੁੰਦਾ ਹੈ ਕਿ ਇਨਸਾਨ ਮੁਸ਼ਕਲ ਹਾਲਾਤਾਂ ਦਾ ਸਾਹਮਣਾ ਕਰਦੇ ਕਰਦੇ ਆਪਣੇ ਜੀਵਨ ਤੋਂ ਹਾਰ ਮੰਨਣ ਲੱਗਦਾ ਹੈ, ਪਰ ਉੱਥੇ ਹੀ ਜਿਹੜੇ ਇਨਸਾਨ ਮਾਨਸਿਕ ਤੌਰ ਤੇ ਮਜ਼ਬੂਤ ਹੁੰਦੇ ਨੇ, ਉਹ ਇਹਨਾਂ ਮੁਸ਼ਕਲ ਹਾਲਾਤਾਂ ਤੋਂ ਬਾਹਰ ਜ਼ਰੂਰ ਨਿਕਲ ਆਉਂਦੇ ਨੇ। ਤਾਂ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਇਸੇ ਗੱਲ ਤੇ ਚਰਚਾ ਕਰਾਂਗੇ ਕਿ ਅਸੀਂ ਆਪਣੇ ਮੁਸ਼ਕਲ ਸਮੇਂ ਤੋਂ ਕਿਵੇਂ ਬਾਹਰ ਆ ਸਕਦੇ ਹਾਂ। ਮੈਂ ਤੁਹਾਨੂੰ 8 ਨਿਯਮ ਦੱਸਾਂਗਾ, ਤਰੀਕੇ ਦੱਸਾਂਗਾ। ਜੇਕਰ ਤੁਸੀਂ ਉਹਨਾਂ ਨੂੰ ਸਮਝ ਲਓਗੇ ਤਾਂ ਯਕੀਨ ਮੰਨਿਓ ਕਿ ਤੁਸੀਂ ਆਪਣੇ ਮੁਸ਼ਕਲ ਹਾਲਾਤਾਂ ਵਿੱਚੋਂ ਜ਼ਰੂਰ ਬਾਹਰ ਨਿਕਲ ਆਓਗੇ ਤੇ ਤੁਸੀਂ ਮਾਨਸਿਕ ਤੌਰ ਤੇ ਵੀ ਮਜ਼ਬੂਤ ਇਨਸਾਨ ਬਣ ਜਾਓਗੇ। ਤਾਂ ਮਿੱਤਰੋ, ਅੱਜ ਦੀ ਇਹ ਵੀਡੀਓ ਬਹੁਤ ਹੀ ਮਹੱਤਵਪੂਰਨ ਹੋਣ ਵਾਲੀ ਹੈ, ਇਸ ਨੂੰ ਅੰਤ ਤੱਕ ਜ਼ਰੂਰ ਸੁਣਿਓ। ਸੋ ਸ਼ੁਰੂ ਕਰਦੇ ਹਾਂ। ਇੱਕ ਵਾਰ ਇੱਕ ਬੋਧੀ ਮਹਾਤਮਾ ਆਸ਼ਰਮ ਵਿੱਚ ਆਪਣੇ ਚੇਲਿਆਂ ਨੂੰ ਦਿਮਾਗ ਦੇ ਬਾਰੇ ਕੁਝ ਉਪਦੇਸ਼ ਦੇ ਰਹੇ ਸੀ। ਗੁਰੂ ਕਹਿ ਰਹੇ ਸੀ ਕਿ ਇਨਸਾਨ ਦੇ ਦਿਮਾਗ ਦੇ ਵਿਚਾਰ ਕਦੇ ਚੰਗੇ ਹੁੰਦੇ ਨੇ ਤੇ ਕਦੇ ਮਾੜੇ ਹੁੰਦੇ ਨੇ। ਚੰਗੇ ਵਿਚਾਰ ਜਦੋਂ ਉਸਦੇ ਦਿਮਾਗ ਵਿੱਚ ਜਨਮ ਲੈਂਦੇ ਨੇ ਤਾਂ ਉਹ ਚੰਗੀਆਂ ਤੇ ਕਲਿਆਣਕਾਰੀ ਗੱਲਾਂ ਸੋਚਦਾ ਹੈ, ਪਰ ਜਦੋਂ ਹੀ ਮਾੜੀਆਂ ਤੇ ਗਲਤ ਭਾਵਨਾਵਾਂ ਜਨਮ ਲੈਂਦੀਆਂ ਨੇ ਤਾਂ ਉਸ ਨਾਲ ਉਸਦਾ ਪਤਨ ਹੁੰਦਾ ਹੈ, ਨਾਸ਼ ਹੁੰਦਾ ਹੈ, ਨੁਕਸਾਨ ਹੁੰਦਾ ਹੈ। ਤਦ ਹੀ ਉਹਨਾਂ ਵਿੱਚੋਂ ਇੱਕ ਚੇਲਾ ਖੜਾ ਹੁੰਦਾ ਹੈ ਤੇ ਗੁਰੂ ਤੋਂ ਪੁੱਛਦਾ ਹੈ ਕਿ ਗੁਰੂ ਜੀ, ਕੀ ਤੁਸੀਂ ਅਜਿਹਾ ਕੋਈ ਤਰੀਕਾ ਦੱਸ ਸਕਦੇ ਹੋ ਜਿਸ ਨਾਲ ਅਸੀਂ ਆਪਣੇ ਦਿਮਾਗ ਨੂੰ ਮਜ਼ਬੂਤ ਤੇ ਤਾਕਤਵਰ ਬਣਾ ਸਕੀਏ, ਆਪਣੇ ਆਪ ਨੂੰ ਮਾਨਸਿਕ ਤੌਰ ਤੇ ਮਜ਼ਬੂਤ ਬਣਾ ਸਕੀਏ? ਗੁਰੂ ਕਹਿੰਦੇ ਨੇ ਕਿ ਜ਼ਰੂਰ ਮੈਂ ਦੱਸਾਂਗਾ, ਪਰ ਇਸ ਤੋਂ ਪਹਿਲਾਂ ਮੈਂ ਕੁਝ ਗੱਲਾਂ ਮਨ ਦੇ ਉੱਪਰ ਦੱਸਾਂਗਾ। ਇਹਨਾਂ ਨੂੰ ਤੁਸੀਂ ਧਿਆਨ ਨਾਲ ਸੁਣਿਓ, ਫਿਰ ਹੀ ਤੁਸੀਂ ਇਸ ਗੱਲ ਨੂੰ ਆਸਾਨੀ ਨਾਲ ਸਮਝ ਪਾਓਗੇ ਕਿ ਤੁਸੀਂ ਮਾਨਸਿਕ ਤੌਰ ਤੇ ਮਜ਼ਬੂਤ ਕਿਵੇਂ ਬਣ ਸਕਦੇ ਹੋ। ਤਾਂ ਗੁਰੂ ਨੇ ਕਹਿਣਾ ਸ਼ੁਰੂ ਕੀਤਾ ਕਿ ਜਦੋਂ ਵੀ ਅਸੀਂ ਕੁਝ ਸੋਚਦੇ ਹਾਂ ਤਾਂ ਸਭ ਤੋਂ ਪਹਿਲਾਂ ਉਸ ਸੋਚ ਦੇ ਅਨੁਸਾਰ ਹੀ ਕਈ ਵਿਚਾਰ ਸਾਡੇ ਦਿਮਾਗ ਵਿੱਚ ਪੈਦਾ ਹੁੰਦੇ ਨੇ ਤੇ ਉਸੇ ਅਨੁਸਾਰ ਸਾਡਾ ਪੂਰਾ ਸਰੀਰ ਕੰਮ ਕਰਨ ਲੱਗਦਾ ਹੈ। ਮੰਨ ਲਓ ਕਿ ਤੁਸੀਂ ਕੁਝ ਦੁੱਖ ਭਰੀਆਂ ਗੱਲਾਂ ਸੋਚਦੇ ਹੋ ਤਾਂ ਤੁਸੀਂ ਬਿਲਕੁਲ ਥੱਕੇ ਹੋਏ ਮਹਿਸੂਸ ਕਰਨ ਲੱਗ ਜਾਂਦੇ ਹੋ, ਤੁਹਾਡੇ ਸਰੀਰ ਦੀ ਊਰਜਾ ਘਟਣ ਲੱਗਦੀ ਹੈ। ਪਰ ਜੇਕਰ ਤੁਸੀਂ ਕੁਝ ਉਤਸ਼ਾਹ ਭਰੀਆਂ ਗੱਲਾਂ ਸੋਚਦੇ ਹੋ ਤਾਂ ਤੁਹਾਡੇ ਸਰੀਰ ਦੇ ਅੰਦਰ ਅਸੀਮਤ ਊਰਜਾ ਵਹਿਣ ਲੱਗਦੀ ਹੈ, ਤੁਸੀਂ ਵਾਕਿਆ ਹੀ ਵਿੱਚ ਊਰਜਾਵਾਨ ਦਿਖਾਈ ਦੇਣ ਲੱਗਦੇ ਹੋ। ਤੁਸੀਂ ਇਹ ਅਨੁਭਵ ਖੁਦ ਕਰ ਸਕਦੇ ਹੋ ਕਿ ਜਦੋਂ ਤੁਸੀਂ ਖੁਸ਼ ਹੁੰਦੇ ਹੋ ਤਾਂ ਤੁਹਾਡੇ ਸਰੀਰ ਦੇ ਅੰਦਰ ਬਹੁਤ ਊਰਜਾ ਆ ਜਾਂਦੀ ਹੈ, ਤੁਹਾਡਾ ਰੋਮ ਰੋਮ ਖਿੜ ਉੱਠਦਾ ਹੈ। ਅਜਿਹਾ ਇਸ ਲਈ ਹੁੰਦਾ ਹੈ ਕਿਉਂਕਿ ਤੁਸੀਂ ਆਪਣੇ ਦਿਮਾਗ ਵਿੱਚ ਕੁਝ ਜੋਸ਼ ਭਰੀਆਂ ਗੱਲਾਂ ਸੋਚੀਆਂ। ਤੁਹਾਡਾ ਸਰੀਰ ਤਾਂ ਉਹੀ ਹੈ, ਪਰ ਜਦੋਂ ਤੁਸੀਂ ਦੁਖੀ ਹੁੰਦੇ ਹੋ ਤਾਂ ਤੁਹਾਡਾ ਸਰੀਰ ਬਿਲਕੁਲ ਊਰਜਾਹੀਣ ਹੋ ਜਾਂਦਾ ਹੈ। ਪਰ ਜਦੋਂ ਤੁਹਾਡੇ ਵਿਚਾਰ ਜੋਸ਼ ਭਰੇ ਹੁੰਦੇ ਨੇ ਤਾਂ ਤੁਹਾਡਾ ਸਰੀਰ ਖਿੜ ਉੱਠਦਾ ਹੈ।
ਯਾਨੀ ਕਿ ਸਾਡਾ ਸਰੀਰ ਕਿਵੇਂ ਕੰਮ ਕਰੇਗਾ, ਇਹ ਸਭ ਸਾਡੇ ਦਿਮਾਗ ਵਿੱਚ ਪੈਦਾ ਹੋ ਰਹੇ ਵਿਚਾਰਾਂ ਤੇ ਨਿਰਭਰ ਕਰਦਾ ਹੈ। ਹੁਣ ਤੁਹਾਨੂੰ ਮੇਰੀਆਂ ਗੱਲਾਂ ਬਹੁਤ ਹੀ ਚੰਗੀ ਤਰ੍ਹਾਂ ਸਮਝ ਵਿੱਚ ਆਉਣਗੀਆਂ। ਹੁਣ ਅਸੀਂ ਦੱਸਣ ਜਾ ਰਹੇ ਹਾਂ ਕਿ ਮਾਨਸਿਕ ਤੌਰ ਤੇ ਅਸੀਂ ਮਜ਼ਬੂਤ ਕਿਵੇਂ ਬਣੀਏ। ਗੁਰੂ ਕਹਿੰਦੇ ਨੇ ਕਿ ਮੈਂ ਤੁਹਾਨੂੰ 8 ਤਰੀਕੇ ਦੱਸਾਂਗਾ। ਜੇਕਰ ਤੁਸੀਂ ਉਹ 8 ਤਰੀਕਿਆਂ ਨੂੰ ਆਪਣੇ ਦਿਮਾਗ ਵਿੱਚ ਰੱਖਦੇ ਹੋ, ਉਸੇ ਤਰ੍ਹਾਂ ਹੀ ਸੋਚਦੇ ਹੋ, ਤਾਂ ਯਕੀਨਨ ਤੁਹਾਡਾ ਸਰੀਰ ਵੀ ਉਵੇਂ ਹੀ ਕੰਮ ਕਰਨ ਲੱਗੇਗਾ। ਜਿਵੇਂ ਕਿ ਪਹਿਲਾਂ ਤੁਹਾਨੂੰ ਦੱਸਿਆ ਕਿ ਜਦੋਂ ਤੁਸੀਂ ਦੁਖੀ ਹੁੰਦੇ ਹੋ ਤਾਂ ਤੁਹਾਡਾ ਸਰੀਰ ਊਰਜਾਹੀਣ ਹੋਣ ਲੱਗਦਾ ਹੈ, ਪਰ ਜਦੋਂ ਤੁਸੀਂ ਖੁਸ਼ ਹੁੰਦੇ ਹੋ, ਤੁਹਾਡੇ ਦਿਮਾਗ ਵਿੱਚ ਚੰਗਾ ਵਿਚਾਰ ਆਉਂਦਾ ਹੈ, ਤਾਂ ਤੁਸੀਂ ਖੁਸ਼ ਹੋ ਜਾਂਦੇ ਹੋ, ਤਾਂ ਤੁਹਾਡੇ ਸਰੀਰ ਵਿੱਚ ਚੰਗੀ ਊਰਜਾ ਵਹਿਣ ਲੱਗਦੀ ਹੈ। ਇਸ ਦਾ ਮਤਲਬ ਇਹ ਹੈ ਕਿ ਜੇਕਰ ਅਸੀਂ ਉਹ 8 ਤਰੀਕੇ ਜਾਣ ਲਵਾਂਗੇ ਤੇ ਉਹੀ ਅਸੀਂ ਆਪਣੇ ਦਿਮਾਗ ਵਿੱਚ ਸੋਚਾਂਗੇ, ਤਾਂ ਸਾਡਾ ਸਰੀਰ ਵੀ ਊਰਜਾ ਤੇ ਜੋਸ਼ ਨਾਲ ਭਰ ਜਾਵੇਗਾ। ਮਤਲਬ ਅਸੀਂ ਮਾਨਸਿਕ ਤੌਰ ਤੇ ਮਜ਼ਬੂਤ ਬਣ ਜਾਵਾਂਗੇ। ਅਸਲ ਵਿੱਚ ਜਦੋਂ ਤੁਸੀਂ ਮਾਨਸਿਕ ਤੌਰ ਤੇ ਮਜ਼ਬੂਤ ਬਣ ਜਾਓਗੇ ਤਾਂ ਤੁਸੀਂ ਮੁਸ਼ਕਲ ਹਾਲਾਤਾਂ ਦਾ ਸਾਹਮਣਾ ਬੜੀ ਹੀ ਆਸਾਨੀ ਨਾਲ ਕਰ ਲਓਗੇ। ਗੁਰੂ ਕਹਿੰਦੇ ਨੇ ਕਿ ਮਾਨਸਿਕ ਤੌਰ ਤੇ ਮਜ਼ਬੂਤ ਬਣਨ ਦਾ ਪਹਿਲਾ ਨਿਯਮ ਹੈ ਕਿ ਜੋ ਹੋ ਚੁੱਕਾ ਹੈ ਉਸ ਦੀ ਚਿੰਤਾ ਕਰਨੀ ਛੱਡ ਦਿਓ। ਗੁਰੂ ਕਹਿੰਦੇ ਨੇ ਕਿ ਤੁਸੀਂ ਸਾਰੇ ਮੈਨੂੰ ਇਹ ਦੱਸੋ ਕਿ ਸੂਰਜ ਕਿਹੜੀ ਦਿਸ਼ਾ ਵਿੱਚੋਂ ਚੜ੍ਹਦਾ ਹੈ? ਤਾਂ ਸਾਰੇ ਚੇਲਿਆਂ ਨੇ ਇਕੱਠੇ ਜਵਾਬ ਦਿੱਤਾ ਕਿ ਗੁਰੂ ਜੀ, ਸੂਰਜ ਪੂਰਬ ਦਿਸ਼ਾ ਤੋਂ ਨਿਕਲਦਾ ਹੈ। ਫਿਰ ਗੁਰੂ ਕਹਿੰਦੇ ਨੇ ਕਿ ਜੇਕਰ ਮੈਂ ਇਹ ਕਹਾਂ ਕਿ ਸੂਰਜ ਪੱਛਮ ਦਿਸ਼ਾ ਤੋਂ ਨਿਕਲੇ ਤਾਂ ਕੀ ਉਹ ਨਿਕਲੇਗਾ? ਸਾਰੇ ਚੇਲੇ ਕਹਿੰਦੇ ਨੇ ਕਿ ਬਿਲਕੁਲ ਨਹੀਂ ਗੁਰੂ ਜੀ, ਸੂਰਜ ਤਾਂ ਪੂਰਬ ਦਿਸ਼ਾ ਤੋਂ ਹੀ ਨਿਕਲੇਗਾ, ਅਸੀਂ ਉਸ ਦੀ ਜਗ੍ਹਾ ਨੂੰ ਬਦਲ ਨਹੀਂ ਸਕਦੇ। ਫਿਰ ਗੁਰੂ ਕਹਿੰਦੇ ਨੇ ਕਿ ਮੰਨ ਲਓ ਬਰਸਾਤ ਦਾ ਮੌਸਮ ਹੈ, ਮੀਂਹ ਪੈ ਰਿਹਾ ਹੈ, ਤੇ ਜੇਕਰ ਮੈਂ ਇਹ ਕਹਾਂ ਕਿ ਬਰਸਾਤ ਬੰਦ ਹੋ ਜਾਵੇ ਤਾਂ ਕੀ ਸਾਡੇ ਕਹਿਣ ਨਾਲ ਬਰਸਾਤ ਬੰਦ ਹੋ ਜਾਏਗੀ? ਚੇਲੇ ਬੋਲੇ ਕਿ ਨਹੀਂ ਗੁਰੂ ਜੀ, ਉਹ ਤਾਂ ਮੌਸਮ ਵਿੱਚ ਬਦਲਾਅ ਦੀ ਵਜ੍ਹਾ ਨਾਲ ਹੀ ਹੋਵੇਗਾ। ਜਦੋਂ ਮੌਸਮ ਵਿੱਚ ਬਦਲਾਅ ਹੋਏਗਾ ਤਾਂ ਬਰਸਾਤ ਬੰਦ ਹੋ ਜਾਏਗੀ। ਫਿਰ ਗੁਰੂ ਕਹਿੰਦੇ ਨੇ ਕਿ ਜੇਕਰ ਮੈਂ ਤੁਹਾਨੂੰ ਇਹ ਕਹਾਂ ਕਿ ਸਰਦੀ ਦੇ ਮੌਸਮ ਵਿੱਚ ਗਰਮੀ ਪੈਣ ਲੱਗ ਜਾਏ ਤਾਂ ਅਜਿਹਾ ਹੋਣ ਵਾਲਾ ਤਾਂ ਨਹੀਂ ਹੈ। ਚੇਲੇ ਕਹਿੰਦੇ ਨੇ, ਗੁਰੂ ਜੀ ਤੁਸੀਂ ਠੀਕ ਕਹਿ ਰਹੇ ਹੋ, ਇਹ ਕਦੇ ਨਹੀਂ ਹੋ ਸਕਦਾ ਕਿ ਸਰਦੀ ਦੇ ਮੌਸਮ ਵਿੱਚ ਗਰਮੀ ਪਵੇ ਤੇ ਗਰਮੀ ਦੇ ਮੌਸਮ ਵਿੱਚ ਸਰਦੀ ਪਵੇ। ਇਹ ਮੌਸਮ ਤਾਂ ਪ੍ਰਕਿਰਤੀ ਤੇ ਨਿਰਭਰ ਕਰਦਾ ਹੈ, ਜੋ ਕਿ ਸਾਡੇ ਵੱਸ ਵਿੱਚ ਨਹੀਂ ਹੈ। ਤਾਂ ਫਿਰ ਗੁਰੂ ਕਹਿੰਦੇ ਨੇ ਕਿ ਠੀਕ ਉਸੇ ਤਰ੍ਹਾਂ ਜੇਕਰ ਜੋ ਚੀਜ਼ ਸਾਡੇ ਵੱਸ ਵਿੱਚ ਹੀ ਨਹੀਂ ਹੁੰਦੀ ਜਾਂ ਜੋ ਗੱਲਾਂ ਘਟਨਾਵਾਂ ਬੀਤ ਚੁੱਕੀਆਂ ਨੇ, ਜੇਕਰ ਅਸੀਂ ਉਹਨਾਂ ਘਟਨਾਵਾਂ ਨੂੰ ਲੈ ਕੇ ਬਾਰ-ਬਾਰ ਪਰੇਸ਼ਾਨ ਹੁੰਦੇ ਰਹਾਂਗੇ ਜਾਂ ਉਸ ਦੀ ਬਹੁਤ ਜ਼ਿਆਦਾ ਚਿੰਤਾ ਕਰਾਂਗੇ, ਤਾਂ ਕੀ ਅਸੀਂ ਅਤੀਤ ਦੀਆਂ ਘਟਨਾਵਾਂ ਨੂੰ ਬਦਲ ਸਕਦੇ ਹਾਂ? ਚੇਲੇ ਕਹਿੰਦੇ ਨੇ ਕਿ ਨਹੀਂ ਗੁਰੂ ਜੀ, ਇਹ ਨਹੀਂ ਹੋ ਸਕਦਾ। ਫਿਰ ਗੁਰੂ ਕਹਿੰਦੇ ਨੇ ਕਿ ਜੇਕਰ ਤੁਸੀਂ ਉਹ ਬੀਤੀਆਂ ਘਟਨਾਵਾਂ ਨੂੰ ਲੈ ਕੇ ਬਾਰ-ਬਾਰ ਚਿੰਤਾ ਵਿੱਚ ਰਹੋਗੇ ਤੇ ਉਸ ਚੀਜ਼ ਦੀ ਬਹੁਤ ਚਿੰਤਾ ਕਰੋਗੇ ਤਾਂ ਤੁਸੀਂ ਪਰੇਸ਼ਾਨ ਹੁੰਦੇ ਚਲੇ ਜਾਓਗੇ। ਇਸ ਲਈ ਤੁਹਾਡੇ ਜੀਵਨ ਵਿੱਚ ਜੋ ਘਟਿਤ ਹੋ ਚੁੱਕਿਆ ਹੈ ਉਸ ਨੂੰ ਭੁਲਾਉਣ ਦੀ ਕੋਸ਼ਿਸ਼ ਕਰੋ ਤੇ ਇਸ ਦਾ ਇੱਕ ਹੀ ਤਰੀਕਾ ਹੈ ਕਿ ਤੁਸੀਂ ਆਪਣੇ ਆਉਣ ਵਾਲੇ ਸਮੇਂ ਤੇ, ਆਪਣੇ ਆਉਣ ਵਾਲੇ ਭਵਿੱਖ ਤੇ, ਆਉਣ ਵਾਲੀਆਂ ਚੀਜ਼ਾਂ ਤੇ ਆਪਣਾ ਧਿਆਨ ਕੇਂਦਰਿਤ ਕਰੋ।
ਗੁਰੂ ਕਹਿੰਦੇ ਨੇ ਕਿ ਮਾਨਸਿਕ ਤੌਰ ਤੇ ਮਜ਼ਬੂਤ ਬਣਨ ਦਾ ਦੂਜਾ ਨਿਯਮ ਹੈ ਕਿ ਧਿਆਨ ਕਰਨ ਦੀ ਆਦਤ ਜ਼ਰੂਰ ਪਾਓ। ਗੁਰੂ ਕਹਿੰਦੇ ਨੇ ਕਿ ਗੌਤਮ ਬੁੱਧ ਜਦੋਂ ਸੱਚ ਦੀ ਖੋਜ ਵਿੱਚ ਨਿਕਲੇ ਸੀ ਤਾਂ ਉਹਨਾਂ ਨੇ ਬਹੁਤ ਸਾਰੇ ਉਪਾਅ ਕੀਤੇ, ਬਹੁਤ ਸਾਰੇ ਕਰਮਕਾਂਡ ਕੀਤੇ, ਪਰ ਉਹਨਾਂ ਕਰਮਕਾਂਡਾਂ ਦੀ ਵਜ੍ਹਾ ਨਾਲ ਉਹਨਾਂ ਨੂੰ ਬਹੁਤਾ ਕੁਝ ਹਾਸਲ ਨਹੀਂ ਹੋਇਆ ਤੇ ਉਹਨਾਂ ਦਾ ਸਰੀਰ ਦੁਬਲਾ ਪਤਲਾ ਹੋ ਗਿਆ ਤੇ ਉਹ ਸੱਚ ਦੀ ਖੋਜ ਕਰਨ ਵਿੱਚ ਅਸਫਲ ਰਹੇ। ਉਹਨਾਂ ਦੇ ਗੁਰੂਆਂ ਨੇ ਉਹਨਾਂ ਨੂੰ ਬਹੁਤ ਸਾਰੇ ਕਰਮਕਾਂਡ ਉਪਾਅ ਦੱਸੇ, ਪਰ ਉਹਨਾਂ ਕਰਮਕਾਂਡਾਂ ਦਾ ਕੋਈ ਅਰਥ ਨਾ ਹੋਇਆ। ਅੰਤ ਵਿੱਚ ਜਦੋਂ ਭਗਵਾਨ ਗੌਤਮ ਬੁੱਧ ਖੁਦ ਹੀ ਧਿਆਨ ਦੀ ਅਵਸਥਾ ਵਿੱਚ ਬੈਠੇ ਤਾਂ ਹੌਲੀ-ਹੌਲੀ ਧਿਆਨ ਦੀਆਂ ਗਹਿਰਾਈਆਂ ਵਿੱਚ ਜਾ ਕੇ ਉਹਨਾਂ ਨੂੰ ਉਹ ਸਾਰੀਆਂ ਚੀਜ਼ਾਂ ਦੇ ਜਵਾਬ ਮਿਲੇ ਜਿਨ੍ਹਾਂ ਦੀ ਉਹ ਖੋਜ ਵਿੱਚ ਨਿਕਲੇ ਹੋਏ ਸੀ। ਧਿਆਨ ਰਾਹੀਂ ਉਹਨਾਂ ਨੇ ਆਪਣੇ ਸਾਰੇ ਵਿਚਾਰਾਂ ਤੇ ਜਿੱਤ ਪਾ ਲਈ। ਉਹਨਾਂ ਨੇ ਪਾਪ ਦੇ ਮਾਰਗ ਨੂੰ ਹਰਾਇਆ, ਕਾਮ ਵਾਸਨਾ ਤੇ ਜਿੱਤ ਪਾਈ, ਆਪਣੀ ਹਰ ਇੱਕ ਭਾਵਨਾ ਤੇ ਉਹਨਾਂ ਨੇ ਜਿੱਤ ਪਾ ਲਈ। ਤੇ ਇਹ ਸਭ ਉਦੋਂ ਹੀ ਹੋਇਆ ਜਦੋਂ ਉਹ ਧਿਆਨ ਦੀ ਗਹਿਰੀ ਅਵਸਥਾ ਵਿੱਚ ਬੈਠੇ ਤੇ ਕਈ ਦਿਨਾਂ ਤੱਕ ਇਸੇ ਤਰ੍ਹਾਂ ਬੈਠੇ ਰਹੇ। ਧਿਆਨ ਕਰਨ ਨਾਲ ਸਾਡਾ ਮਨ ਤੇ ਦਿਮਾਗ ਬਹੁਤ ਹੀ ਸ਼ਾਂਤ ਹੋ ਜਾਂਦਾ ਹੈ। ਜਿਵੇਂ ਕਿ ਜੇਕਰ ਅਸੀਂ ਕਿਸੇ ਵਸਤੂ ਤੇ ਜਾਂ ਕਿਸੇ ਦੇ ਬਾਰੇ ਜਾਂ ਕਿਸੇ ਚੀਜ਼ ਦੇ ਬਾਰੇ ਜਦੋਂ ਵਿਚਾਰ ਕਰਦੇ ਹਾਂ ਤਾਂ ਸਾਡਾ ਪੂਰਾ ਧਿਆਨ ਉਸੇ ਤੇ ਹੀ ਕੇਂਦਰਿਤ ਰਹਿੰਦਾ ਹੈ। ਸਾਡਾ ਦਿਮਾਗ ਬਹੁਤਾ ਇੱਧਰ-ਉੱਧਰ ਨਹੀਂ ਭੱਜਦਾ ਤੇ ਅਸੀਂ ਚੀਜ਼ਾਂ ਨੂੰ ਬਹੁਤ ਹੀ ਚੰਗੇ ਤਰੀਕੇ ਨਾਲ ਸਮਝ ਸਕਦੇ ਹਾਂ। ਧਿਆਨ ਹੀ ਇੱਕ ਅਜਿਹਾ ਤਰੀਕਾ ਹੈ ਜੋ ਤੁਹਾਨੂੰ ਹਰ ਤਰੀਕੇ ਨਾਲ ਤੁਹਾਡੇ ਦਿਮਾਗ ਨੂੰ ਮਜ਼ਬੂਤ ਬਣਾਉਂਦਾ ਹੈ। ਸੰਤ ਮਹਾਂਪੁਰਸ਼ ਜੇਕਰ ਕਿਸੇ ਗੱਲ ਤੇ ਬਹੁਤ ਜ਼ਿਆਦਾ ਜ਼ੋਰ ਦਿੰਦੇ ਨੇ ਤਾਂ ਉਹ ਧਿਆਨ ਦੀ ਪ੍ਰਕਿਰਿਆ ਤੇ ਧਿਆਨ ਵਿੱਚ ਕਈ ਘੰਟੇ ਤੱਕ ਬੈਠੇ ਰਹਿੰਦੇ ਨੇ, ਜਿਸ ਨਾਲ ਉਹਨਾਂ ਦਾ ਦਿਮਾਗ ਬਹੁਤ ਹੀ ਸ਼ਾਂਤ ਰਹਿੰਦਾ ਹੈ, ਉਹਨਾਂ ਦਾ ਮਨ ਬਹੁਤ ਹੀ ਸ਼ਾਂਤ ਰਹਿੰਦਾ ਹੈ। ਤੇ ਜਿਸ ਦਾ ਮਨ ਸ਼ਾਂਤ ਰਹਿੰਦਾ ਹੈ ਉਹ ਕਿਸੇ ਵੀ ਚੀਜ਼ ਤੇ ਚੰਗੀ ਤਰ੍ਹਾਂ ਵਿਚਾਰ ਕਰ ਸਕਦਾ ਹੈ, ਅਰਥਾਤ ਉਹ ਮਨ ਤੇ ਦਿਮਾਗ ਦੋਵਾਂ ਤੋਂ ਮਜ਼ਬੂਤ ਹੁੰਦਾ ਚਲਾ ਜਾਂਦਾ ਹੈ। ਧਿਆਨ ਕਰਨ ਨਾਲ ਤੁਹਾਡੀਆਂ ਸਾਰੀਆਂ ਵਾਸਨਾਵਾਂ ਤੁਹਾਡੇ ਕਾਬੂ ਵਿੱਚ ਰਹਿਣਗੀਆਂ। ਤੁਸੀਂ ਆਪਣੀ ਇੱਛਾ ਅਨੁਸਾਰ ਆਪਣੀ ਵਾਸਨਾ ਨੂੰ ਆਪਣੇ ਵੱਸ ਵਿੱਚ ਰੱਖ ਸਕਦੇ ਹੋ। ਗੁਰੂ ਅੱਗੇ ਕਹਿੰਦੇ ਨੇ ਕਿ ਮਾਨਸਿਕ ਤੌਰ ਤੇ ਮਜ਼ਬੂਤ ਬਣਨ ਦਾ ਤੀਜਾ ਨਿਯਮ ਹੈ ਕਿ ਬਹੁਤੀ ਜ਼ਿਆਦਾ ਕਿਸੇ ਤੋਂ ਉਮੀਦ ਨਾ ਰੱਖੋ। ਗੁਰੂ ਕਹਿੰਦੇ ਨੇ ਕਿ ਤੁਸੀਂ ਸਭ ਨੇ ਆਪਣੀ ਮਰਜ਼ੀ ਨਾਲ ਜਨਮ ਲਿਆ ਹੈ, ਆਪਣੀ ਮਰਜ਼ੀ ਨਾਲ ਗਰਭ ਦੀ ਚੋਣ ਕੀਤੀ ਹੈ, ਪਰ ਇਨਸਾਨ ਜਨਮ ਲੈਣ ਦੇ ਬਾਅਦ ਇਹ ਸਭ ਭੁੱਲ ਜਾਂਦਾ ਹੈ ਕਿ ਉਸਨੇ ਕੀ ਕਰਨਾ ਸੀ, ਕੀ ਨਹੀਂ, ਕਿਸ ਲਈ ਉਸਨੇ ਜਨਮ ਲਿਆ ਸੀ, ਤੇ ਜਨਮ ਲੈਣ ਦੇ ਬਾਅਦ ਉਹ ਤਮਾਮ ਤਰ੍ਹਾਂ ਦੀਆਂ ਵਾਸਨਾਵਾਂ ਨਾਲ ਗ੍ਰਸਤ ਹੋ ਜਾਂਦਾ ਹੈ। ਇਸ ਸੰਸਾਰ ਦੀ ਮੋਹ ਮਾਇਆ ਵਿੱਚ ਉਹ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦਾ ਹੈ। ਉਹ ਖੁਦ ਨੂੰ ਜਾਣ ਹੀ ਨਹੀਂ ਪਾਉਂਦਾ, ਖੁਦ ਨੂੰ ਭੁੱਲ ਜਾਂਦਾ ਹੈ ਤੇ ਇਹੀ ਕਾਰਨ ਰਹਿੰਦਾ ਹੈ ਕਿ ਉਹ ਤਰ੍ਹਾਂ ਤਰ੍ਹਾਂ ਦੇ ਲੋਕਾਂ ਤੋਂ ਆਪਣੀਆਂ ਬਹੁਤ ਜ਼ਿਆਦਾ ਉਮੀਦਾਂ ਰੱਖ ਲੈਂਦਾ ਹੈ। ਉਮੀਦਾਂ ਦੁੱਖ ਦਾ ਕਾਰਨ ਬਣਦੀਆਂ ਨੇ। ਇਹ ਗੱਲ ਯਾਦ ਰੱਖਿਓ ਕਿ ਜਿਹੜੇ ਵੀ ਵਿਅਕਤੀ ਜਾਂ ਵਸਤੂ ਤੋਂ ਤੁਹਾਡੀਆਂ ਉਮੀਦਾਂ ਜ਼ਿਆਦਾ ਹੋ ਜਾਂਦੀਆਂ ਨੇ, ਆਉਣ ਵਾਲੇ ਸਮੇਂ ਵਿੱਚ ਸਭ ਤੋਂ ਜ਼ਿਆਦਾ ਦੁੱਖ ਤੁਹਾਨੂੰ ਉਸੇ ਤੋਂ ਮਿਲਣ ਵਾਲਾ ਹੈ, ਕਿਉਂਕਿ ਜਿੱਥੇ ਉਮੀਦ ਆ ਜਾਵੇ ਉੱਥੇ ਦੁੱਖ ਵੀ ਆਪਣੇ ਆਪ ਆ ਜਾਂਦਾ ਹੈ। ਜਿਵੇਂ ਤੁਸੀਂ ਕਿਸੇ ਤੋਂ ਬਹੁਤ ਜ਼ਿਆਦਾ ਉਮੀਦ ਰੱਖ ਲਈ, ਤੇ ਉਹ ਵਿਅਕਤੀ ਤੁਹਾਡੀਆਂ ਉਮੀਦਾਂ ਤੇ ਖਰਾ ਨਾ ਉਤਰਿਆ, ਤਾਂ ਸਭ ਤੋਂ ਜ਼ਿਆਦਾ ਦੁੱਖ ਤੁਹਾਨੂੰ ਉਸੇ ਤੋਂ ਹੀ ਹੋਣ ਵਾਲਾ ਹੈ, ਕਿਉਂਕਿ ਜਦੋਂ ਉਮੀਦ ਟੁੱਟਦੀ ਹੈ ਤਾਂ ਦੁੱਖ ਬਹੁਤ ਜ਼ਿਆਦਾ ਹੁੰਦਾ ਹੈ। ਇਸ ਲਈ ਇਸ ਸੰਸਾਰਕ, ਇਸ ਭੌਤਿਕ ਜੀਵਨ ਵਿੱਚ ਬਹੁਤ ਜ਼ਿਆਦਾ ਉਮੀਦ ਤੇ ਬਹੁਤ ਜ਼ਿਆਦਾ ਮੋਹ ਕਿਸੇ ਵੀ ਵਿਅਕਤੀ ਨਾਲ ਨਾ ਰੱਖੋ। ਤਾਂ ਤਦ ਹੀ ਇੱਕ ਚੇਲਾ ਖੜ੍ਹਾ ਹੁੰਦਾ ਹੈ ਤੇ ਕਹਿੰਦਾ ਹੈ ਕਿ ਗੁਰੂ ਜੀ, ਅਸੀਂ ਬਿਨਾਂ ਉਮੀਦ ਤੋਂ, ਬਿਨਾਂ ਆਸ ਤੋਂ ਕਿਵੇਂ ਜੀ ਸਕਦੇ ਹਾਂ? ਸਾਡੇ ਸਭ ਦੇ ਮਨ ਵਿੱਚ ਰਹਿੰਦਾ ਹੈ ਕਿ ਮੈਂ ਇਹ ਚੀਜ਼ ਕਰਨੀ ਹੈ, ਮੈਂ ਉਹ ਚੀਜ਼ ਕਰਨੀ ਹੈ, ਮੈਂ ਜੀਵਨ ਵਿੱਚ ਉਚਾਈਆਂ ਹਾਸਲ ਕਰਨੀਆਂ ਨੇ, ਪਰ ਬਿਨਾਂ ਉਮੀਦ ਦੇ ਤਾਂ ਅਸੀਂ ਜੀਵਨ ਵਿੱਚ ਅੱਗੇ ਵਧ ਹੀ ਨਹੀਂ ਸਕਦੇ। ਗੁਰੂ ਕਹਿੰਦੇ ਨੇ ਕਿ ਕੁਝ ਪਾਉਣ ਦੀ ਲਾਲਸਾ, ਕੁਝ ਵੱਡਾ ਬਣਨ ਦੀ ਲਾਲਸਾ ਜੀਵਨ ਵਿੱਚ ਜ਼ਰੂਰ ਤੁਹਾਨੂੰ ਉਚਾਈਆਂ ਤੱਕ ਲੈ ਜਾਵੇਗੀ। ਕੁਝ ਵੱਡਾ ਬਣਨ ਲਈ ਲਾਲਸਾ ਖੁਦ ਤੋਂ ਹੁੰਦੀ ਹੈ, ਨਾ ਕਿ ਕਿਸੇ ਵਿਅਕਤੀ ਜਾਂ ਵਸਤੂ ਵਿਸ਼ੇਸ਼ ਤੋਂ। ਮੈਂ ਇੱਥੇ ਲੋਕਾਂ ਦੇ ਬਾਰੇ ਗੱਲ ਕਰ ਰਿਹਾ ਕਿ ਜੇਕਰ ਤੁਸੀਂ ਇਹ ਸੋਚੋ ਕਿ ਮੇਰਾ ਦੋਸਤ ਮੇਰੇ ਨਾਲ ਹਮੇਸ਼ਾ ਖੜ੍ਹਾ ਰਹੇਗਾ, ਜਾਂ ਤੁਸੀਂ ਜੋ ਸੋਚੋ ਤੇ ਤੁਹਾਡੇ ਸਾਹਮਣੇ ਵਾਲਾ ਇਨਸਾਨ ਤੁਹਾਡੇ ਲਈ ਉਹੀ ਕਰੇ, ਤਾਂ ਇਹ ਸਾਰੀਆਂ ਗੱਲਾਂ ਬਹੁਤ ਜ਼ਿਆਦਾ ਉਮੀਦ ਤੇ ਮੋਹ ਨੂੰ ਵਧਾਉਂਦੀਆਂ ਨੇ। ਬਹੁਤੀ ਜ਼ਿਆਦਾ ਉਮੀਦ ਕਿਸੇ ਤੋਂ ਨਾ ਰੱਖੋ। ਖੁਦ ਤੋਂ ਉਮੀਦ ਰੱਖੋਗੇ ਤਾਂ ਦੁੱਖ ਬਹੁਤਾ ਜ਼ਿਆਦਾ ਨਹੀਂ ਹੋਵੇਗਾ, ਪਰ ਜੇਕਰ ਦੂਜਿਆਂ ਤੋਂ ਰੱਖੋਗੇ ਤਾਂ ਉਹ ਉਮੀਦ ਪੂਰੀ ਨਾ ਹੋਈ ਤਾਂ ਦੁੱਖ ਬਹੁਤ ਜ਼ਿਆਦਾ ਹੋਵੇਗਾ। ਕਈ ਵਾਰ ਹੁੰਦਾ ਹੈ ਕਿ ਮਾਂ-ਪਿਓ ਜੋ ਆਪਣੇ ਜੀਵਨ ਵਿੱਚ ਹਾਸਲ ਨਹੀਂ ਕਰ ਪਾਏ, ਉਹ ਚਾਹੁੰਦੇ ਨੇ ਕਿ ਉਹ ਚੀਜ਼ ਉਹਨਾਂ ਦੇ ਬੱਚੇ ਹਾਸਲ ਕਰਨ। ਉਹ ਸਾਰਾ ਭਾਰ ਆਪਣੇ ਬੱਚਿਆਂ ਤੇ ਲੱਦ ਦਿੰਦੇ ਨੇ। ਬੱਚੇ ਉਹਨਾਂ ਦੇ ਅਨੁਸਾਰ ਚੱਲਣ ਤੇ ਉਹਨਾਂ ਦੀਆਂ ਉਮੀਦਾਂ ਨੂੰ ਪੂਰਾ ਕਰਨ। ਉਹਨਾਂ ਨੇ ਜੋ ਆਪਣੇ ਜੀਵਨ ਵਿੱਚ ਹਾਸਲ ਨਹੀਂ ਕੀਤਾ, ਉਹ ਕੰਮ ਹੁਣ ਉਹਨਾਂ ਦੇ ਬੱਚੇ ਕਰਨ। ਤੇ ਲਗਭਗ ਇਸ ਸਮੇਂ ਤਾਂ ਸਭ ਦੇ ਮਾਂ-ਪਿਓ ਇਹੀ ਕਹਿ ਰਹੇ ਨੇ, ਇਹੀ ਸੋਚ ਰਹੇ ਨੇ। ਬਹੁਤ ਘੱਟ ਲੋਕ ਹੁੰਦੇ ਨੇ ਜੋ ਆਪਣੇ ਬੱਚਿਆਂ ਨੂੰ ਆਜ਼ਾਦ ਰੱਖਦੇ ਨੇ। ਸੋ ਮੇਰੀ ਸਭ ਨੂੰ ਗੁਜ਼ਾਰਿਸ਼ ਹੈ ਕਿ ਆਪਣੀਆਂ ਉਮੀਦਾਂ ਦਾ ਪਹਾੜ ਆਪਣੇ ਬੱਚਿਆਂ ਤੇ ਨਾ ਥੋਪੋ। ਸੋ ਅੱਗੇ ਗੁਰੂ ਕਹਿੰਦੇ ਨੇ ਕਿ ਮਾਨਸਿਕ ਤੌਰ ਤੇ ਮਜ਼ਬੂਤ ਹੋਣ ਦਾ ਚੌਥਾ ਨਿਯਮ ਹੈ ਕਿ ਪਹਿਲੀ ਵਾਰ ਵਿੱਚ ਹੀ ਕਿਸੇ ਕੰਮ ਵਿੱਚ ਫੇਲ ਹੋਣ ਤੋਂ ਡਰੋ ਨਾ। ਜੇਕਰ ਡਰ ਤੁਹਾਡੇ ਉੱਤੇ ਹਾਵੀ ਹੋ ਜਾਵੇਗਾ ਤਾਂ ਤੁਸੀਂ ਜ਼ਰੂਰ ਅਸਫਲ ਹੀ ਹੋ ਜਾਓਗੇ। ਆਪਣੇ ਜੀਵਨ ਵਿੱਚ ਉਹ ਇਨਸਾਨ ਸਭ ਤੋਂ ਜ਼ਿਆਦਾ ਅਸਫਲ ਹੁੰਦਾ ਹੈ ਜਿਸ ਨੂੰ ਆਪਣੇ ਲਕਸ਼ ਨੂੰ ਪਾਉਣ ਦਾ ਡਰ ਰਹਿੰਦਾ ਹੈ। ਜੇਕਰ ਡਰ ਤੁਹਾਡੇ ਜੀਵਨ ਵਿੱਚ ਵੱਧ ਗਿਆ ਤਾਂ ਤੁਹਾਨੂੰ ਉਹ ਅਸਫਲਤਾ ਦੇ ਵੱਲ ਜ਼ਰੂਰ ਲੈ ਜਾਏਗਾ, ਕਿਉਂਕਿ ਡਰ ਤੁਹਾਡੇ ਆਤਮ ਬਲ ਨੂੰ, ਤੁਹਾਡੇ ਆਤਮ ਵਿਸ਼ਵਾਸ ਨੂੰ ਡਗਮਗਾ ਦੇਵੇਗਾ, ਕਮਜ਼ੋਰ ਕਰ ਦੇਵੇਗਾ ਤੇ ਤੁਹਾਡਾ ਆਤਮ ਬਲ, ਤੁਹਾਡਾ ਆਤਮ ਵਿਸ਼ਵਾਸ ਕਮਜ਼ੋਰ ਹੋ ਜਾਏਗਾ। ਤਾਂ ਤੁਸੀਂ ਨਿਸ਼ਚਿਤ ਹੀ ਆਪਣੇ ਲਕਸ਼ ਨੂੰ ਪਾਉਣ ਵਿੱਚ ਅਸਮਰੱਥ ਮਹਿਸੂਸ ਕਰੋਗੇ ਤੇ ਇਹੀ ਅਸਮਰੱਥਾ ਤੁਹਾਨੂੰ ਅਸਫਲਤਾ ਦੇ ਵੱਲ ਲੈ ਜਾਏਗੀ। ਇਸ ਲਈ ਜੀਵਨ ਵਿੱਚ ਜਦੋਂ ਤੁਸੀਂ ਆਪਣੇ ਲਕਸ਼ ਦੀ ਪ੍ਰਾਪਤੀ ਲਈ ਅੱਗੇ ਵਧੋ ਤਾਂ ਮਨ ਵਿੱਚ ਕਿਸੇ ਵੀ ਚੀਜ਼ ਦੀ ਸ਼ੰਕਾ ਨਾ ਰੱਖੋ ਕਿ ਮੈਂ ਫੇਲ ਹੋ ਜਾਵਾਂਗਾ, ਜੇਕਰ ਇਹ ਨਹੀਂ ਹੋਇਆ ਤਾਂ ਇਹ ਹੋ ਜਾਏਗਾ। ਇਹ ਸਾਰੀਆਂ ਗੱਲਾਂ ਆਪਣੇ ਦਿਮਾਗ ਵਿੱਚ ਨਾ ਲਿਆਓ, ਕਿਉਂਕਿ ਇਹ ਸਾਰੀਆਂ ਗੱਲਾਂ ਤੁਹਾਨੂੰ ਡਰ ਦੇ ਵੱਲ ਲੈ ਜਾਣਗੀਆਂ ਤੇ ਜਦੋਂ ਡਰ ਵਧੇਗਾ ਤਾਂ ਬਹੁਤ ਸਾਰੀਆਂ ਸ਼ੰਕਾ ਤੁਹਾਡੇ ਦਿਮਾਗ ਵਿੱਚ ਪੈਦਾ ਹੋਣਗੀਆਂ। ਤੁਹਾਨੂੰ ਘਬਰਾਹਟ ਵੀ ਹੋ ਸਕਦੀ ਹੈ, ਤੁਹਾਨੂੰ ਨੀਂਦ ਨਹੀਂ ਆਵੇਗੀ, ਰਾਤ ਨੂੰ ਮਨ ਬੇਚੈਨ ਹੋਣ ਲੱਗੇਗਾ, ਕਿਉਂਕਿ ਤੁਹਾਡਾ ਡਰ ਤੁਹਾਨੂੰ ਅਸਫਲਤਾ ਦੇ ਵੱਲ ਲੈ ਕੇ ਜਾ ਰਿਹਾ ਹੈ। ਤੇ ਜਦੋਂ ਅਸਫਲਤਾ ਦਾ ਵਿਚਾਰ ਤੁਹਾਡੇ ਦਿਮਾਗ ਵਿੱਚ ਆਵੇਗਾ ਤਾਂ ਤੁਸੀਂ ਹੋਰ ਜ਼ਿਆਦਾ ਡਰਨ ਲੱਗੋਗੇ। ਇਸ ਲਈ ਜੀਵਨ ਵਿੱਚ ਜਦੋਂ ਵੀ ਲਕਸ਼ ਦੀ ਪ੍ਰਾਪਤੀ ਲਈ ਅੱਗੇ ਵਧੋ ਤਾਂ ਮਨ ਵਿੱਚ ਕੋਈ ਸ਼ੰਕਾ ਨਾ ਰੱਖੋ, ਸਿਰਫ ਤੇ ਸਿਰਫ ਆਪਣਾ ਕੰਮ ਕਰਨ ਤੇ ਧਿਆਨ ਦਿਓ। ਜਦੋਂ ਤੁਸੀਂ ਕੰਮ ਕਰਨ ਤੇ ਧਿਆਨ ਦਿਓਗੇ ਤਾਂ ਤੁਸੀਂ ਕਦੇ ਡਰੋਗੇ ਨਹੀਂ, ਕਿਉਂਕਿ ਤੁਸੀਂ ਆਪਣੇ ਲਕਸ਼ ਦੀ ਪ੍ਰਾਪਤੀ ਲਈ ਕੰਮ ਕਰ ਰਹੇ ਹੋ, ਉਸ ਦੇ ਲਈ ਜੁਟ ਗਏ ਹੋ, ਤਾਂ ਤੁਹਾਡਾ ਡਰ ਖਤਮ ਹੋ ਜਾਏਗਾ। ਤੇ ਜਦੋਂ ਡਰ ਖਤਮ ਹੋ ਜਾਏਗਾ ਤਾਂ ਤੁਸੀਂ ਜ਼ਰੂਰ ਸਫਲ ਹੋਵੋਗੇ। ਗੁਰੂ ਅੱਗੇ ਕਹਿੰਦੇ ਨੇ ਕਿ ਪੰਜਵਾਂ ਨਿਯਮ ਇਹ ਹੈ ਕਿ ਜੀਵਨ ਵਿੱਚ ਕਦੇ ਵੀ ਖੁਦ ਨੂੰ ਕੋਸੋ ਨਾ। ਗੁਰੂ ਕਹਿੰਦੇ ਨੇ ਕਿ ਜਿਹੜਾ ਇਨਸਾਨ ਜਿੰਨਾ ਜ਼ਿਆਦਾ ਸੰਘਰਸ਼ ਕਰਦਾ ਹੈ, ਉਹ ਓਨਾ ਹੀ ਮਜ਼ਬੂਤ ਬਣਦਾ ਚਲਾ ਜਾਂਦਾ ਹੈ। ਜਿੰਨਾ ਜ਼ਿਆਦਾ ਤੁਸੀਂ ਮਜ਼ਬੂਤ ਬਣੋਗੇ, ਓਨਾ ਹੀ ਜ਼ਿਆਦਾ ਤੁਸੀਂ ਕਾਬਲ ਬਣਦੇ ਚਲੇ ਜਾਓਗੇ। ਇਸ ਲਈ ਜੇਕਰ ਤੁਸੀਂ ਕਿਸੇ ਵੀ ਚੀਜ਼ ਵਿੱਚ ਅਸਫਲ ਵੀ ਹੋ ਜਾਂਦੇ ਹੋ, ਜਾਂ ਕੋਈ ਚੀਜ਼ ਤੁਹਾਡੀ ਇੱਛਾ ਅਨੁਸਾਰ ਨਹੀਂ ਹੋਈ, ਜਾਂ ਤੁਸੀਂ ਕੁਝ ਐਸਾ ਕੰਮ ਕੀਤਾ ਜੋ ਨਹੀਂ ਕਰਨਾ ਚਾਹੀਦਾ ਸੀ, ਤੇ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਜੇਕਰ ਤੁਸੀਂ ਪਛਤਾਉਂਦੇ ਹੋ, ਖੁਦ ਨੂੰ ਕੋਸਦੇ ਹੋ, ਤਾਂ ਇਹ ਤੁਹਾਨੂੰ ਮਾਨਸਿਕ ਤੌਰ ਤੇ ਕਮਜ਼ੋਰ ਕਰਦਾ ਚਲਾ ਜਾਏਗਾ, ਕਿਉਂਕਿ ਖੁਦ ਨੂੰ ਕੋਸਣਾ ਬਹੁਤ ਹੀ ਖਤਰਨਾਕ ਹੁੰਦਾ ਹੈ। ਇਹ ਤੁਹਾਡੇ ਦਿਮਾਗ ਦੀ ਸਮਰੱਥਾ ਨੂੰ ਘਟਾ ਦੇਵੇਗਾ, ਤੁਹਾਡੇ ਸੋਚਣ ਸਮਝਣ ਦੀ ਸ਼ਕਤੀ ਨੂੰ ਘਟਾ ਦੇਵੇਗਾ, ਤੁਹਾਡੇ ਆਤਮ ਬਲ, ਤੁਹਾਡੇ ਆਤਮ ਵਿਸ਼ਵਾਸ ਨੂੰ ਘਟਾ ਦੇਵੇਗਾ। ਇਸ ਲਈ ਜੀਵਨ ਵਿੱਚ ਕਦੇ ਵੀ ਕਿਸੇ ਵੀ ਕੰਮ ਲਈ ਖੁਦ ਨੂੰ ਕੋਸੋ ਨਾ, ਕਿਉਂਕਿ ਜੇਕਰ ਉਹ ਕੰਮ ਤੁਹਾਡੇ ਤੋਂ ਨਹੀਂ ਹੋਇਆ ਜਾਂ ਜੋ ਤੁਸੀਂ ਸੋਚ ਰਹੇ ਹੋ ਉਹ ਜੀਵਨ ਵਿੱਚ ਨਹੀਂ ਕਰ ਪਾਏ, ਤਾਂ ਇਸ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਅਸਫਲ ਹੀ ਹੋ ਗਏ। ਹੁਣ ਜੇਕਰ ਮੈਂ ਇਹ ਕਹਾਂ ਕਿ ਸਾਹਮਣੇ ਜੋ ਅੰਬ ਦਾ ਦਰਖਤ ਹੈ, ਇਸ ਉੱਪਰ ਸਭ ਤੋਂ ਪਹਿਲਾਂ ਕਿਹੜਾ ਜਾਨਵਰ ਚੜ੍ਹੇਗਾ? ਹਾਥੀ ਚੜ੍ਹੇਗਾ, ਬਾਂਦਰ ਚੜ੍ਹੇਗਾ, ਗਲਹਿਰੀ ਚੜ੍ਹੇਗੀ ਜਾਂ ਫਿਰ ਸ਼ੇਰ? ਸਾਰੇ ਚੇਲੇ ਇੱਕਦਮ ਬੋਲੇ ਕਿ ਗੁਰੂ ਜੀ, ਇਹਦੇ ਉੱਪਰ ਤਾਂ ਗਲਹਿਰੀ ਤੇ ਬਾਂਦਰ ਸਭ ਤੋਂ ਪਹਿਲਾਂ ਚੜ੍ਹ ਜਾਣਗੇ। ਤਦ ਹੀ ਫਿਰ ਗੁਰੂ ਕਹਿੰਦੇ ਨੇ ਕਿ ਜੇਕਰ ਹੁਣ ਹਾਥੀ ਸੋਚੇ ਕਿ ਮੈਂ ਇਹ ਦਰਖਤ ਤੇ ਚੜ੍ਹ ਨਹੀਂ ਸਕਿਆ, ਜੇਕਰ ਉਹ ਖੁਦ ਨੂੰ ਕੋਸਣ ਲੱਗੇ ਤਾਂ ਕੀ ਇਹ ਠੀਕ ਹੈ? ਚੇਲੇ ਕਹਿੰਦੇ ਨੇ ਕਿ ਗੁਰੂ ਜੀ, ਇਹ ਤਾਂ ਗਲਤ ਗੱਲ ਹੈ, ਕਿਉਂਕਿ ਹਾਥੀ ਤਾਂ ਕਦੇ ਵੀ ਦਰਖਤ ਤੇ ਚੜ੍ਹ ਹੀ ਨਹੀਂ ਸਕਦਾ, ਹਾਥੀ ਤਾਂ ਦਰਖਤ ਤੇ ਚੜ੍ਹਨ ਲਈ ਬਣਿਆ ਹੀ ਨਹੀਂ ਹੈ। ਗੁਰੂ ਕਹਿੰਦੇ ਨੇ ਕਿ ਠੀਕ ਉਸੇ ਤਰ੍ਹਾਂ ਹਰ ਇੱਕ ਵਿਅਕਤੀ ਦੇ ਕੰਮ ਕਰਨ ਦੀ ਕਲਾ, ਦਿਮਾਗ ਦਾ ਵੱਖ-ਵੱਖ ਮਹੱਤਵ ਹੁੰਦਾ ਹੈ। ਕੋਈ ਕਿਸੇ ਕੰਮ ਵਿੱਚ ਮਾਹਰ ਹੁੰਦਾ ਹੈ ਤੇ ਕੋਈ ਕਿਸੇ ਕੰਮ ਵਿੱਚ। ਸਾਨੂੰ ਇਸ ਗੱਲ ਨੂੰ ਸਮਝਣ ਦੀ ਲੋੜ ਹੈ। ਜ਼ਰੂਰੀ ਨਹੀਂ ਕਿ ਦੁਨੀਆ ਦੇ ਲੋਕ ਜਿਵੇਂ ਕਰ ਰਹੇ ਨੇ ਤੁਸੀਂ ਵੀ ਉਹੀ ਕਰਨਾ ਹੈ। ਤੁਸੀਂ ਆਪਣੀ ਪ੍ਰਭਤਾ ਦੇ ਅਨੁਸਾਰ ਕੰਮ ਕਰੋ। ਜੇਕਰ ਤੁਸੀਂ ਆਪਣੀ ਪ੍ਰਭਤਾ ਦੇ ਅਨੁਸਾਰ ਕਰੋਗੇ ਤਾਂ ਤੁਸੀਂ ਉਸ ਵਿੱਚ ਜ਼ਰੂਰ ਸਫਲ ਹੋਵੋਗੇ। ਗੁਰੂ ਅੱਗੇ ਕਹਿੰਦੇ ਨੇ ਕਿ ਮਾਨਸਿਕ ਤੌਰ ਤੇ ਮਜ਼ਬੂਤ ਬਣਨ ਦਾ ਛੇਵਾਂ ਨਿਯਮ ਹੈ ਕਿ ਆਪਣੀ ਊਰਜਾ ਨੂੰ ਵਿਅਰਥ ਵਿੱਚ ਬਰਬਾਦ ਨਾ ਕਰੋ। ਤੁਹਾਡੇ ਸਭ ਦੇ ਅੰਦਰ ਅਜੇ ਬਹੁਤ ਊਰਜਾ ਹੈ। ਕਦੇ ਵੀ ਆਪਣੀ ਊਰਜਾ ਨੂੰ ਗਲਤ ਕੰਮਾਂ ਵਿੱਚ, ਗਲਤ ਲੋਕਾਂ ਤੇ ਬਰਬਾਦ ਨਾ ਕਰੋ, ਕਿਉਂਕਿ ਜੇਕਰ ਤੁਸੀਂ ਆਪਣੀ ਊਰਜਾ ਨੂੰ ਬਰਬਾਦ ਕਰੋਗੇ ਤਾਂ ਉਹ ਤੁਹਾਨੂੰ ਬਰਬਾਦੀ ਵੱਲ ਲੈ ਜਾਏਗੀ। ਇਸ ਲਈ ਆਪਣੀ ਊਰਜਾ ਨੂੰ ਆਪਣੇ ਲਕਸ਼ ਵਿੱਚ ਲਾਓ।
ਕਿਉਂਕਿ ਅਜੇ ਤੁਹਾਡੇ ਸਭ ਦੇ ਕੋਲ ਬਹੁਤ ਜ਼ਿਆਦਾ ਊਰਜਾ ਹੈ। ਜੇਕਰ ਤੁਸੀਂ ਸਾਰੇ ਪੂਰੀ ਊਰਜਾ ਦੇ ਨਾਲ ਆਪਣੇ ਲਕਸ਼ ਤੇ ਜੁਟ ਜਾਓਗੇ ਤਾਂ ਤੁਸੀਂ ਜ਼ਰੂਰ ਸਫਲ ਹੋ ਜਾਓਗੇ। ਪਰ ਜੇਕਰ ਤੁਸੀਂ ਊਰਜਾ ਨੂੰ ਗਲਤ ਥਾਂ ਤੇ ਲਾ ਰਹੇ ਹੋ ਤਾਂ ਤੁਹਾਡੀ ਊਰਜਾ ਵਿਖਰਨ ਲੱਗੇਗੀ, ਤੇ ਜਦੋਂ ਊਰਜਾ ਬਿਖਰਨ ਲੱਗਦੀ ਹੈ ਤਾਂ ਤੁਸੀਂ ਕਦੇ ਵੀ ਆਪਣੇ ਲਕਸ਼ ਨੂੰ ਪ੍ਰਾਪਤ ਨਹੀਂ ਕਰ ਸਕਦੇ। ਗੁਰੂ ਅੱਗੇ ਕਹਿੰਦੇ ਨੇ ਕਿ ਮਾਨਸਿਕ ਤੌਰ ਤੇ ਮਜ਼ਬੂਤ ਬਣਨ ਦਾ ਸੱਤਵਾਂ ਨਿਯਮ ਹੈ ਕਿ ਸੁਣੋ ਸਭ ਦੀ, ਪਰ ਕਰੋ ਆਪਣੇ ਮਨ ਦੀ। ਗੁਰੂ ਕਹਿੰਦੇ ਨੇ ਕਿ ਪਹਿਲਾਂ ਧਿਆਨ ਨਾਲ ਤੁਸੀਂ ਇਹ ਪਤਾ ਕਰੋ ਕਿ ਤੁਹਾਡੇ ਅੰਦਰ ਕਿੰਨੀ ਸਮਰੱਥਾ ਹੈ। ਜੇਕਰ ਤੁਹਾਨੂੰ ਆਪਣੀ ਸਮਰੱਥਾ ਦੇ ਬਾਰੇ ਪਤਾ ਹੈ ਤਾਂ ਤੁਸੀਂ ਆਪਣੀ ਸਮਰੱਥਾ ਦੇ ਅਨੁਸਾਰ ਕੰਮ ਕਰੋ, ਭਾਵੇਂ ਹੀ ਲੱਖਾਂ ਲੋਕ ਤੁਹਾਨੂੰ ਇਹ ਕਹਿਣ ਕਿ ਤੁਸੀਂ ਇਸ ਕੰਮ ਨੂੰ ਨਹੀਂ ਕਰ ਸਕਦੇ, ਉਸ ਕੰਮ ਨੂੰ ਨਹੀਂ ਕਰ ਸਕਦੇ। ਤੁਸੀਂ ਕਦੇ ਵੀ ਉਹਨਾਂ ਤੇ ਭਰੋਸਾ ਨਾ ਕਰੋ ਜਾਂ ਉਹਨਾਂ ਦੇ ਅਨੁਸਾਰ ਨਾ ਚੱਲੋ, ਕਿਉਂਕਿ ਸਰੀਰ ਤੁਹਾਡਾ ਆਪਣਾ ਹੈ। ਆਪਣੇ ਖੁਦ ਦੇ ਬਾਰੇ ਸਭ ਤੋਂ ਜ਼ਿਆਦਾ ਤੁਸੀਂ ਆਪ ਹੀ ਜਾਣਦੇ ਹੋ। ਕੋਈ ਦੂਜਾ ਤੁਹਾਡੇ ਬਾਰੇ ਤੁਹਾਡੇ ਤੋਂ ਜ਼ਿਆਦਾ ਨਹੀਂ ਜਾਣ ਸਕਦਾ। ਆਪਣੀ ਆਪਣੀ ਸਮਰੱਥਾ ਦੇ ਬਾਰੇ ਪਤਾ ਹੋਵੇਗਾ ਕਿ ਤੁਸੀਂ ਇਸ ਕੰਮ ਨੂੰ ਜਾਂ ਕਿਸੇ ਵੀ ਕੰਮ ਨੂੰ ਕਿਵੇਂ ਕਰ ਸਕਦੇ ਹੋ। ਕੋਈ ਕਿਸੇ ਕੰਮ ਨੂੰ ਬਹੁਤ ਜਲਦੀ ਕਰ ਸਕਦਾ ਹੈ ਤਾਂ ਕੋਈ ਥੋੜ੍ਹਾ ਸਮਾਂ ਲਾ ਸਕਦਾ ਹੈ। ਇਹ ਸਾਰੀਆਂ ਗੱਲਾਂ ਖੁਦ ਦੇ ਬਾਰੇ ਸਭ ਤੋਂ ਜ਼ਿਆਦਾ ਤੁਹਾਨੂੰ ਹੀ ਪਤਾ ਹੋਣਗੀਆਂ। ਇਸ ਲਈ ਤੁਹਾਡੇ ਅੰਦਰ ਜੋ ਸਮਰੱਥਾ ਹੈ, ਆਪਣੀ ਸਮਰੱਥਾ ਦੇ ਅਨੁਸਾਰ ਹੀ ਆਪਣੇ ਕੰਮ ਦੀ ਚੋਣ ਕਰੋ। ਤੇ ਜਦੋਂ ਤੁਸੀਂ ਆਪਣੀ ਸਮਰੱਥਾ ਦੇ ਅਨੁਸਾਰ ਕੰਮ ਕਰੋਗੇ, ਖੁਦ ਦੇ ਅੰਦਰ ਦੀ ਆਵਾਜ਼ ਨੂੰ ਸੁਣੋਗੇ, ਤਾਂ ਤੁਸੀਂ ਜੀਵਨ ਵਿੱਚ ਜ਼ਰੂਰ ਅੱਗੇ ਵਧ ਜਾਓਗੇ। ਕਈ ਵਾਰ ਹੁੰਦਾ ਹੈ ਕਿ ਲੋਕ ਖੁਦ ਦੀ ਸਮਰੱਥਾ ਨੂੰ ਪਹਿਚਾਣਦੇ ਹੀ ਨਹੀਂ। ਜਿਵੇਂ ਦੂਜੇ ਲੋਕ ਕਹਿ ਰਹੇ ਨੇ ਉਹ ਉਵੇਂ ਹੀ ਕਰਨ ਲੱਗ ਜਾਂਦੇ ਨੇ ਤੇ ਆਪਣੇ ਜੀਵਨ ਦਾ ਬਹੁਤਾ ਸਮਾਂ ਤਾਂ ਇੱਦਾਂ ਹੀ ਬਰਬਾਦ ਕਰ ਦਿੰਦੇ ਨੇ। ਉਹਨਾਂ ਨੂੰ ਅਜਿਹਾ ਕੰਮ ਕਰਨ ਲਈ ਕਿਹਾ ਗਿਆ ਸੀ ਤਾਂ ਉਹ ਉਵੇਂ ਹੀ ਕੰਮ ਕਰਨ ਵਿੱਚ ਜੁਟ ਗਏ, ਬਿਨਾਂ ਸੋਚੇ ਸਮਝੇ ਕਿ ਉਹਨਾਂ ਦੀ ਸਮਰੱਥਾ ਕਿੰਨੀ ਹੈ ਜਾਂ ਉਹਨਾਂ ਦੀ ਪ੍ਰਤਿਭਾ ਉਸ ਕੰਮ ਵਿੱਚ ਹੈ ਵੀ ਹੈ ਜਾਂ ਨਹੀਂ। ਤਾਂ ਅਜਿਹੇ ਲੋਕ ਕਦੇ ਵੀ ਆਪਣੇ ਲਕਸ਼ ਨੂੰ ਪ੍ਰਾਪਤ ਨਹੀਂ ਕਰ ਸਕਦੇ, ਕਿਉਂਕਿ ਜਿਹੜਾ ਇਨਸਾਨ ਆਪਣੀ ਖੁਦ ਦੀ ਸਮਰੱਥਾ ਨੂੰ ਪਹਿਚਾਣ ਨਹੀਂ ਪਾਵੇਗਾ, ਉਹ ਜੀਵਨ ਵਿੱਚ ਕਦੇ ਵੀ ਸਫਲਤਾ ਹਾਸਲ ਨਹੀਂ ਕਰ ਪਾਏਗਾ। ਇਹ ਸਰੀਰ ਤੁਹਾਡਾ ਹੈ, ਇਹ ਦਿਮਾਗ ਤੁਹਾਡਾ ਹੈ। ਸੋਚਣ ਤੋਂ ਸਮਝਣ ਦੀ ਸ਼ਕਤੀ ਵੀ ਤੁਹਾਨੂੰ ਹੀ ਤੈਅ ਕਰਨੀ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਤੁਹਾਡਾ ਸਰੀਰ ਕਿੰਨਾ ਮਜ਼ਬੂਤ ਹੈ, ਕਿੰਨਾ ਤਾਕਤਵਰ ਹੈ ਤੇ ਇਸ ਵਿੱਚ ਕਿੰਨੀ ਸਮਰੱਥਾ ਹੈ। ਤੇ ਜੇਕਰ ਸਮਰੱਥਾ ਹੀ ਨਹੀਂ ਹੈ ਤਾਂ ਆਪਣੇ ਸਰੀਰ ਦੀ ਸਮਰੱਥਾ ਨੂੰ ਵਧਾਉਣ ਦੀ ਕੋਸ਼ਿਸ਼ ਕਰੋ ਤੇ ਖੁਦ ਦੇ ਅੰਦਰ ਦੀਆਂ ਖੁਦ ਦੀਆਂ ਭਾਵਨਾਵਾਂ ਨੂੰ ਸੁਣਨ ਦਾ ਯਤਨ ਕਰੋ ਤੇ ਆਪਣੀ ਸਮਰੱਥਾ ਦੇ ਅਨੁਸਾਰ ਅੱਗੇ ਵਧੋ। ਗੁਰੂ ਅੱਗੇ ਕਹਿੰਦੇ ਨੇ ਕਿ ਮਾਨਸਿਕ ਤੌਰ ਤੇ ਮਜ਼ਬੂਤ ਬਣਨ ਦਾ ਅੱਠਵਾਂ ਨਿਯਮ ਹੈ ਕਿ ਬੋਲਣਾ ਘੱਟ ਕਰੋ ਤੇ ਆਪਣੇ ਕੰਮ ਤੇ ਧਿਆਨ ਦਿਓ। ਜੋ ਇਨਸਾਨ ਬਹੁਤ ਜ਼ਿਆਦਾ ਬੋਲਦਾ ਹੈ, ਉਹ ਆਪਣੀ ਊਰਜਾ ਨੂੰ ਇੱਦਾਂ ਹੀ ਨਸ਼ਟ ਕਰਦਾ ਰਹਿੰਦਾ ਹੈ, ਕਿਉਂਕਿ ਜੋ ਬੋਲਦਾ ਜ਼ਿਆਦਾ ਹੈ ਉਹ ਸੋਚਦਾ ਘੱਟ ਹੈ, ਕਿਉਂਕਿ ਉਸਨੇ ਆਪਣੀ ਸਾਰੀ ਊਰਜਾ ਬੋਲਣ ਵਿੱਚ ਖਰਚ ਕਰ ਦਿੱਤੀ ਤਾਂ ਉਹ ਸੋਚੇਗਾ ਕੀ, ਉਸ ਨੂੰ ਸੋਚਣ ਦਾ ਸਮਾਂ ਹੀ ਨਹੀਂ ਮਿਲੇਗਾ। ਪਰ ਜਿਹੜਾ ਇਨਸਾਨ ਘੱਟ ਬੋਲਦਾ ਹੈ, ਉਸ ਨੂੰ ਸੋਚਣ ਦਾ ਸਮਾਂ ਜ਼ਿਆਦਾ ਮਿਲ ਜਾਂਦਾ ਹੈ। ਤੇ ਜਦੋਂ ਤੁਸੀਂ ਕਿਸੇ ਗੱਲ ਤੇ ਜਾਂ ਕਿਸੇ ਤੱਤ ਤੇ ਜ਼ਿਆਦਾ ਵਿਚਾਰ ਕਰੋਗੇ ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਤੁਹਾਡੇ ਦਿਮਾਗ ਵਿੱਚ ਬਹੁਤ ਵਿਚਾਰ ਆਉਣਗੇ ਤੇ ਉਹ ਵਿਚਾਰ ਹੀ ਤੁਹਾਨੂੰ ਸਫਲਤਾ ਦੇ ਵੱਲ ਲੈ ਜਾਣਗੇ। ਗੁਰੂ ਕਹਿੰਦੇ ਨੇ ਕਿ ਜੇਕਰ ਮੈਂ ਤੁਹਾਨੂੰ ਕੁਝ ਸਵਾਲ ਪੁੱਛਦਾ ਵਾਂ ਤਾਂ ਸਭ ਤੋਂ ਪਹਿਲਾਂ ਤੁਸੀਂ ਸੋਚਦੇ ਹੋ, ਤੁਰੰਤ ਬੋਲਦੇ ਤਾਂ ਨਹੀਂ। ਪਰ ਜੇਕਰ ਇੱਥੇ ਕੋਈ ਬੈਠਾ ਹੈ ਤੇ ਉਹ ਆਪਣੇ ਸਾਥੀ ਨਾਲ ਗੱਲ ਕਰ ਰਿਹਾ ਹੈ ਤਾਂ ਉਹ ਕਦੇ ਸਾਡੀ ਗੱਲ ਤੇ ਧਿਆਨ ਨਹੀਂ ਦੇ ਪਾਵੇਗਾ ਤੇ ਜਦੋਂ ਅਸੀਂ ਪ੍ਰਸ਼ਨ ਪੁੱਛਾਂਗੇ ਤਾਂ ਉਹ ਗਲਤ ਜਵਾਬ ਦੇਵੇਗਾ, ਕਿਉਂਕਿ ਉਹ ਬੋਲਣ ਵਿੱਚ ਆਪਣੀ ਊਰਜਾ ਵਿਅਰਥ ਕਰ ਰਿਹਾ ਸੀ ਤੇ ਉਸਨੇ ਸਾਡੀ ਗੱਲ ਤੇ ਧਿਆਨ ਹੀ ਨਹੀਂ ਦਿੱਤਾ। ਪਰ ਜਿਹੜਾ ਚੇਲਾ ਸ਼ਾਂਤ ਹੈ, ਉਹ ਸਾਡੀ ਗੱਲ ਨੂੰ ਧਿਆਨ ਨਾਲ ਸੁਣ ਰਿਹਾ ਹੈ ਤੇ ਸੋਚ ਵਿਚਾਰ ਕਰਕੇ ਪੂਰਨ ਤਰੀਕੇ ਨਾਲ ਉੱਤਰ ਦੇਵੇਗਾ ਤੇ ਉਸਦੇ ਉੱਤਰ ਵੀ ਸਹੀ ਹੋਣਗੇ। ਇਸ ਲਈ ਘੱਟ ਬੋਲਣ ਦਾ ਅਭਿਆਸ ਕਰੋ। ਜਦੋਂ ਤੁਸੀਂ ਘੱਟ ਬੋਲਣ ਦਾ ਅਭਿਆਸ ਕਰੋਗੇ ਤਾਂ ਤੁਸੀਂ ਕਿਸੇ ਵੀ ਗੱਲ ਤੇ, ਕਿਸੇ ਵੀ ਤੱਥ ਤੇ ਜ਼ਿਆਦਾ ਵਿਚਾਰ ਕਰ ਪਾਓਗੇ। ਤਾਂ ਫਿਰ ਸੁਭਾਵਿਕ ਜਿਹੀ ਗੱਲ ਹੈ ਕਿ ਸਮੱਸਿਆ ਦਾ ਹੱਲ ਜ਼ਰੂਰ ਨਿਕਲ ਕੇ ਆਵੇਗਾ ਤੇ ਘੱਟ ਬੋਲਣ ਨਾਲ ਤੁਹਾਡੀ ਊਰਜਾ ਦੀ ਵੀ ਬਚਤ ਹੋਵੇਗੀ। ਉਸੇ ਊਰਜਾ ਨੂੰ ਸੋਚਣ ਵਿੱਚ ਲਾਓ। ਅੰਤ ਵਿੱਚ ਗੁਰੂ ਕਹਿੰਦੇ ਨੇ ਕਿ ਇਹ ਸਨ ਮਾਨਸਿਕ ਤੌਰ ਤੇ ਮਜ਼ਬੂਤ ਬਣਨ ਦੇ 8 ਨਿਯਮ। ਜੇਕਰ ਤੁਸੀਂ ਇਹਨਾਂ 8 ਨਿਯਮਾਂ ਦਾ ਪਾਲਣ ਆਪਣੇ ਜੀਵਨ ਵਿੱਚ ਕਰੋਗੇ ਤਾਂ ਤੁਸੀਂ ਮਾਨਸਿਕ ਤੌਰ ਤੇ ਜ਼ਰੂਰ ਮਜ਼ਬੂਤ ਹੋਵੋਗੇ। ਫਿਰ ਕੋਈ ਪਰੇਸ਼ਾਨੀ, ਕੋਈ ਰੁਕਾਵਟ ਤੁਹਾਡੇ ਜੀਵਨ ਵਿੱਚ ਨਹੀਂ ਆਉਣ ਵਾਲੀ। ਕੋਈ ਸਮੱਸਿਆ ਆਵੇਗੀ ਵੀ ਤਾਂ ਤੁਸੀਂ ਉਸ ਦਾ ਡਟ ਕੇ ਸਾਹਮਣਾ ਵੀ ਕਰ ਪਾਓਗੇ। ਸੋ ਦੋਸਤੋ, ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ ਤੇ ਤੁਹਾਨੂੰ ਮਾਨਸਿਕ ਤਾਕਤ ਨੂੰ ਵਧਾਉਣ ਦੇ ਅਨਮੋਲ ਤਰੀਕੇ ਮਿਲੇ ਹੋਣਗੇ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਸੀਂ ਅੱਗੇ ਕਿਹੜੇ ਵਿਸ਼ੇ ਤੇ ਵੀਡੀਓ ਦੇਖਣਾ ਚਾਹੁੰਦੇ ਹੋ। ਜੁੜੇ ਰਹੋ Punjabi Alfaaz ਦੇ ਨਾਲ। ਅੱਜ ਲਈ ਇੰਨਾ ਹੀ, ਮਿਲਦੇ ਹਾਂ ਇੱਕ ਹੋਰ ਰੋਚਕ ਵੀਡੀਓ ਦੇ ਨਾਲ। ਸ਼ੁਕਰੀਆ।